ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਸ਼ਾਮ ਦਾ ਟਾਈਮ ਏ ਤੇ ਆਪਾਂ ਹੁਣ ਕਰੇਲੇ ਚੀਰ ਕੇ ਬਣਾਣੇ ਸੀ ਤੇ ਕਰੇਲੇ ਭੁੰਨਣ ਦੀ ਮੈਂ ਵੀਡੀਓ ਕਲਿੱਪ ਬਣਾਈ ਸੀ, ਪਰ ਮੇਰੇ ਤੋਂ ਐਡ ਨਹੀਂ ਹੋਈ ਹੈਗੀ। ਤੇ ਆਪਾਂ ਪਿਆਜ਼ ਭੁੰਨ ਲਏ ਸੀ ਤੇ ਮਗਰੋਂ ਇਹ ਸਾਰਾ ਮਿਕਸ ਕਰਤੇ ਨੇ। ਇਹ ਬੱਚਿਆਂ ਵਾਸਤੇ ਲੰਚ ਵਾਸਤੇ ਤਿਆਰ ਕੀਤੀ ਹੈ ਸਬਜ਼ੀ। ਤੇ ਇਹ ਹੁਣ ਆਪਾਂ ਸਬਜ਼ੀ ਤਿਆਰ ਕਰਕੇ ਰੱਖ ਦਾਂਗੇ। ਸਵੇਰੇ ਜ਼ਰੂਰੀ ਕੰਮ ਸੀ, ਸਵੇਰੇ ਸਵੇਰੇ ਬੱਚਿਆਂ ਜੋਗੀ ਨਹੀਂ ਸੀ ਬਣਨੀ, ਇਸ ਲਈ ਆਪਾਂ ਰਾਤ ਨੂੰ ਹੀ ਤਿਆਰ ਕਰਕੇ ਧਰਤੀ ਸੀ ਸਬਜ਼ੀ। ਤੇ ਉਸ ਤੋਂ ਮਗਰੋਂ ਆਪਾਂ ਚੌਲ ਧਰੇ, ਸਿੰਪਲ ਚੌਲ ਹੀ ਧਰੇ ਸਨ, ਕਿਉਂਕਿ ਆਲੂ ਦੀ ਸਬਜ਼ੀ ਤਰੀ ਵਾਲੀ ਪਈ ਸੀ ਆਪਣੀ। ਤੇ ਆਪਾਂ ਸਬਜ਼ੀ ਬਹੁਤ ਸਵਾਦ ਬਣੀ, ਬਹੁਤ ਵੇਖਣ 'ਚ ਵੀ ਬਹੁਤ ਵਧੀਆ ਸੀਗੀ ਇਹ ਸੁੱਕੀ ਜਿਹੜੀ ਬਣਾਈ ਸੀ। ਤੇ ਨਾਲ ਦੀ ਨਾਲ ਆਪਾਂ ਸਬਜ਼ੀ ਕੱਢ ਕੇ ਤੇ ਆਪਾਂ ਬਰਤਨ ਸਾਫ਼ ਕਰਤੇ। ਨਾਲੋਂ ਨਾਲ ਕੰਮ ਕਰ ਦੋ ਤੇ ਫਿਰ ਔਖਾ ਜਿਹਾ ਨਹੀਂ ਹੂੰਦਾ ਹੈਗਾ। ਸ਼ੈਂਕ ਭਰਿਆ ਵੇਖ ਕੇ ਵੀ ਆਪਣੇ ਆਪ 'ਚ ਹੀ ਕ੍ਰੋਧ ਜਿਹਾ ਆਂਦਾ ਰਹਿੰਦਾ। ਤੇ ਆਪਾਂ ਚੌਲ ਧੋ ਲੈਂਦੇ ਹਾਂ ਹੁਣ, ਤੇ ਚੌਲ ਬਣ ਜਾਣਗੇ। ਸਬਜ਼ੀ ਤਰੀ ਵਾਲੀ ਹੈ ਨਾ, ਤੇ ਖਾਧੇ ਜਾਂਦੇ ਨੇ ਨਾਲ। ਤੇ ਹੁਣ ਗਰਮੀ ਹੈ, ਦਿਲ ਵੀ ਕਰਦਾ ਚੌਲ ਖਾਣ ਨੂੰ, ਰੋਟੀ ਖਾਣ ਨੂੰ ਜ਼ਿਆਦਾ ਦਿਲ ਵੀ ਨਹੀਂ ਕਰਦਾ ਹੈਗਾ। ਤੇ ਆਪਣੇ ਚੌਲ ਬਣ ਕੇ ਤਿਆਰ ਨੇ। ਤੇ ਚੌਲ ਧਰ ਕੇ ਮੈਂ ਤੁਰ ਗਈ ਸੀ ਬਾਹਰ ਸੈਰ ਕਰਨ ਨੂੰ, ਤੇ ਚੌਲ ਆਪਣੇ ਥੋੜ੍ਹੇ ਥੋੜ੍ਹੇ ਥੱਲੇ ਲੱਗ ਗਏ ਸੀ। ਚੇਤਾ ਭੁੱਲ ਗਿਆ ਮੈਨੂੰ ਕਿ ਮੈਂ ਚੌਲ ਧਰ ਕੇ ਆਈ ਆਂ। ਫਿਰ ਸ਼ਾਮ ਦਾ ਟਾਈਮ ਹੋ ਗਿਆ ਸੀ, ਆਪਾਂ ਫੁਲਕੇ ਲਾ ਲਏ, ਟਾਈਮ ਨਾਲ ਹੀ ਲਾ ਲਈਦੇ ਨੇ। ਤੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਫਿਰ ਐਵੇਂ ਕੀ ਗਰਮੀ ਦੇ ਵਿੱਚ ਇਹੀ ਸੋਚੋ ਕਿ ਲੇਟ ਖਾਣੀ ਹੈ, ਲੇਟ ਖਾਣੀ ਹੈ, ਟਾਈਮ ਨਾਲ ਹੀ ਆਪਣਾ ਖਾ ਲਈਦਾ ਫੁਲਕਾ। ਤੇ ਇੱਧਰ ਆਪਣੇ ਚੌਲ ਸੀ, ਆਲੂ ਦੀ ਸਬਜ਼ੀ ਸੀ, ਫੁਲਕੇ ਸੀ। ਤੇ ਫਿਰ ਅਗਲੇ ਦਿਨ ਸੀਗੀ ਤੇ ਚਰੀ ਬੀਜਣੀ ਹੈ। ਤੇ ਇੱਧਰ ਤਿਆਰੀ ਹੋਣ ਡਈ ਸੀ, ਰੋਟਾਵੇਟਰ ਵਾਹਣ ਡਏ ਸੀਗੇ। ਤੇ ਅੱਜ ਅਸੀਂ ਲਾਹਣੀਆਂ ਤੰਦੂਰ ਦੀਆਂ ਰੋਟੀਆਂ ਤੇ ਤੰਦੂਰ ਤਾਇਆ। ਤੇ ਅੱਜ ਬਹੁਤ ਜ਼ਿਆਦਾ ਤੂਫਾਨ ਚੱਲਣ ਡਿਆ ਸੀ, 9-10 ਵਜੇ ਬਹੁਤ ਤੇਜ਼ ਹਵਾ ਚੱਲਣ ਲੱਗ ਜਾਂਦੀ ਏ, ਬਹੁਤ ਹੀ ਹਨੇਰੀ ਸੀ। ਤੇ ਆਹ ਵੇਖੋ ਪਿੰਡਾਂ ਡੇਰੇ ਵਾਲਿਆਂ ਦੇ ਕਲਾਰੇ।
ਸਤਿ ਸ਼੍ਰੀ ਅਕਾਲ ਚਾਚਾ ਜੀ। ਤੇ ਪੇੜੇ ਕੀਤੇ ਸੀ, ਕੱਜ ਕੇ ਰੱਖੇ ਨੇ। ਮੱਖੀ ਬਹੁਤ ਜ਼ਿਆਦਾ ਹੋ ਜਾਂਦੀ ਜਦੋਂ ਹਵਾਵਾਂ ਚੱਲਦੀਆਂ ਨੇ, ਉਦੋਂ ਮੱਖੀਆਂ ਦਾ ਬਹੁਤ ਜ਼ੋਰ ਹੋ ਜਾਂਦਾ ਨਾਲ ਹੀ। ਤੇ ਇੱਧਰ ਕਾਰ ਪੋਰਚ ਧੋਤਾ ਸੀ ਤੇ ਅੱਡੋ ਅੱਡ ਗੱਡੀਆਂ ਖਲੋਤੀਆਂ ਨੇ ਜਿਹਦੀਆਂ ਜਿਹਦੀਆਂ ਹੈ ਨੇ। ਤੇ ਹਲਦੀ ਵੀ ਚੀਰ ਕੇ ਸੁੱਕਣੇ ਪਾਈ ਏ। ਛਾਵੇਂ ਪਾਣੀ ਪੈਂਦੀ, ਧੁੱਪ 'ਚ ਨਾ ਇਹਦਾ ਰੰਗ ਉੱਡ ਜਾਂਦਾ। ਤੇ ਆ ਵੇਖੋ ਆਲ ਦੁਆਲੇ ਨਾ ਪੈਲੀਆਂ ਨੂੰ ਜਿਹੜੀ ਅੱਗ ਲੱਗੀ ਸੀ, ਆਲ ਦੁਆਲੇ ਕਈ ਦਰਖਤ ਵੀ ਨਾ ਬੰਨ੍ਹ ਤੇ ਸੜ ਜਾਂਦੇ ਨੇ। ਤੇ ਫਿਰ ਅਸੀਂ ਕੰਮ ਨਿਬੇੜ ਕੇ ਅਸੀਂ ਚਲੇ ਗਏ। ਅੱਜ ਮੱਸਿਆ ਸੀ, ਮੱਸਿਆ ਤੇ ਅੱਜ ਮੇਰੇ ਬੇਟੇ ਨੇ, ਹਿੰਮਤ ਸਿੰਘ ਨੇ ਅੰਮ੍ਰਿਤ ਛਕਣਾ ਸੀਗਾ। ਤੇ ਇਹ ਵੀ ਸ਼ੁਕਰਾਨਾ ਹੈ, ਅਸੀਂ ਅਨੰਦਪੁਰ ਦੀ ਯਾਤਰਾ ਕਰਕੇ ਆਏ ਹਾਂ ਤੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬੱਚੇ ਦੀ ਮੱਤ ਸੁਮੱਤ ਉਸ ਪਾਸੇ ਗਈ ਏ ਤੇ ਅੱਜ ਉਹ ਗੁਰੂ ਦਾ ਸਿੱਖ ਬਣਿਆ। ਬੜਾ ਚਾਅ ਹੁੰਦਾ ਜਦੋਂ ਬੱਚੇ ਸਿੱਧੇ ਪਾਸੇ ਲੱਗਦੇ ਨੇ। ਤੇ ਇੱਕ ਫਿਰ ਇਹ ਵੇ ਕਿ ਉਹਨੇ ਆਪਣੀ ਮਰਜ਼ੀ ਨਾਲ ਹੀ ਇਹ ਗੱਲ ਕਹੀ ਏ ਕਿ ਮੈਂ ਅੰਮ੍ਰਿਤ ਛਕਣਾ। ਤੇ ਉਹਨੇ ਆਪਣਾ ਫੇਸ ਵਿਖਾਣਾ ਕਿਹਾ ਸੀ ਕਿ ਮੇਰਾ ਫੇਸ ਨਾ ਵਿਖਾਇਓ। ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਆਜੋ ਆਪਾਂ ਵੀਡੀਓ ਸ਼ੁਰੂ ਕਰਨੇ ਆ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਨੇ ਆ। ਆਪਾਂ ਮਲਾਈ ਇਕੱਠੀ ਕੀਤੀ ਹੋਈ ਸੀ ਤੇ ਆਪਾਂ ਦਹੀਂ ਜਮਾਨੇ ਆ। ਚਾਹੇ ਤੁਸੀਂ ਜਾਗ ਲਾਣਾ ਕਹਿ ਦਿਓ, ਚਾਹੇ ਤੁਸੀਂ ਖੱਟਾ ਲਾਣਾ ਕਹਿ ਦਿਓ, ਅਸੀਂ ਖੱਟਾ ਲਾਣਾ ਹੀ ਕਹਿੰਦੇ ਆ। ਤੇ ਆਪਾਂ ਹੁਣ ਖੱਟਾ ਲਾਣੇ ਆ। ਕਰੀਮ ਇਕੱਠੀ ਕੀਤੀ ਪਈ ਸੀਗੀ। ਪਹਿਲਾਂ ਜ਼ਿਆਦਾ ਦਿਨ ਦੀ ਕਰੀਮ ਇਕੱਠੀ ਕਰ ਲਈਦੀ ਸੀ, ਸਰਦੀਆਂ ਸੀਗੀਆਂ ਤੇ ਚੱਲ ਜਾਂਦੀ ਸੀ। ਹੁਣ ਜ਼ਿਆਦਾ ਦਿਨ ਦੀ ਨਹੀਂ ਇਕੱਠੀ ਕਰੀਦੀ ਹੈਗੀ, ਹੁਣ ਦੋ ਕੁ ਦਿਨ ਦੀ ਇਕੱਠੀ ਕਰਕੇ ਤੇ ਆਪਾਂ ਬਣਾ ਲੈਨੇ ਆ। ਨਾਲੇ ਤੇ ਲੱਸੀ ਬਣ ਜਾਂਦੀ ਦੂਜੇ ਤੀਜੇ ਦਿਨ। ਹੁਣ ਲੱਸੀ ਕਾਫੀ ਵਰਤੀ ਜਾਂਦੀ ਹੈ, ਸਵੇਰੇ ਵੀ ਲੱਸੀ, ਦੁਪਹਿਰ ਨੂੰ ਵੀ ਲੱਸੀ, ਤੇ ਸਾਡੇ ਤੇ ਰਾਤ ਨੂੰ ਵੀ ਪੀ ਲੈਂਦੇ ਨੇ ਲੱਸੀ। ਚਾਟੀ ਆਪਾਂ ਦੇਸੀ ਹੋਈ ਰੱਖੀ ਏ ਜਮਾਣ ਵਾਸਤੇ, ਤੇ ਮਧਾਣੀ ਭਾਵੇਂ ਆਪਾਂ ਅੰਗਰੇਜ਼ੀ ਵਰਤੀਏ।
ਬਰਤਨ ਵੀ ਸਾਫ਼ ਕਰ ਲੈਂਦੇ ਆ ਦੁੱਧ ਵਾਲੇ। ਗਰਮੀ ਹੈ, ਗਰਮੀ 'ਚ ਇਹ ਹੁੰਦਾ ਥੋੜ੍ਹਾ ਥੋੜ੍ਹਾ ਕੰਮ ਨਾਲੋਂ ਨਾਲ ਹੁੰਦਾ ਰਹੇ, ਜ਼ਿਆਦਾ ਇਕੱਠਾ ਨਾ ਹੋਵੇ। ਉਸ ਤੋਂ ਬਾਅਦ ਆਪਾਂ ਰਾਇਤਾ ਪਾਉਣ ਲੱਗੇ ਸੀਗੇ ਤੇ ਖੀਰਾ ਗ੍ਰਾਈਂਡ ਕਰਕੇ ਰੱਖਿਆ ਸੀਗਾ, ਖੀਰੇ ਦਾ ਰਾਇਤਾ ਪਾਵਾਂਗੇ, ਠੰਡਾ ਹੁੰਦਾ ਨਾਲੇ। ਤੇ ਸਿੰਪਲ ਦਹੀਂ ਦਿਨੇ ਖਾ ਲੈਂਦੇ ਨੇ, ਰਾਤ ਨੂੰ ਰਾਇਤਾ ਪਾ ਲਈਦਾ। ਨਮਕੀਨੇ ਚੌਲ ਹੋਣ ਜਾਂ ਵੈਸੇ ਵੀ ਸਬਜ਼ੀ ਸੁੱਕੀ ਨਾਲ ਰਾਇਤਾ ਵਧੀਆ ਲੱਗਦਾ। ਤੇ ਆਪਾਂ ਸਿੰਪਲ ਜਿਹੀ ਇਹਦੇ 'ਚ ਪਾਇਆ ਸੀਗਾ, ਨਮਕ ਪਾਇਆ ਸੀਗਾ ਤੇ ਕੱਲੀਆਂ ਕਾਲੀਆਂ ਮਿਰਚਾਂ ਪਾਈਆਂ ਸੀਗੀਆਂ ਤੇ ਲਾਲ ਮਿਰਚਾਂ ਵੀ ਨਹੀਂ ਪਾਈਆਂ ਹੈਗੀਆਂ ਤੇ ਨਾ ਹੀ ਆਪਾਂ ਹਰੀਆਂ ਪਾਈਆਂ ਸੀ। ਜੇ ਕਿਸੇ ਦਾ ਦਿਲ ਕਰੇਗਾ ਤੇ ਕੋਈ ਲੈ ਲੇਗਾ, ਤੇ ਵੈਸੇ ਮਿਰਚ ਨਹੀਂ ਸੀ ਪਾਈ ਹੈਗੀ। ਜੀਰਾ ਭੁੰਨਿਆ ਹੋਇਆ, ਗ੍ਰਾਈਂਡ ਕੀਤਾ ਹੋਇਆ, ਉਹ ਪਾ ਲਿਆ ਸੀ ਆਪਾਂ। ਤੇ ਰਾਤ ਨੂੰ ਤੇ ਵੈਸੇ ਵੀ ਫਿਰ ਲਾਈਟ ਜਿਹਾ ਹੀ ਖਾਣਾ ਠੀਕ ਰਹਿੰਦਾ, ਮਿਰਚਾਂ ਮੁਰਚਾਂ ਵਾਲਾ ਜ਼ਿਆਦਾ ਨਹੀਂ।